ਲਓ ਜੀ, ਅੱਜ ਹੁਣ ਸੀਬੀਆਈ ਵੱਲੋਂ ਗ੍ਰਿਫਤਾਰ ਕੀਤੇ ਗਏ DIG ਭੁੱਲਰ ਦੇ ਉੱਪਰ ਇੱਕ ਹੋਰ ਕੇਸ ਦਰਜ ਹੋ ਗਿਆ, ਇੱਕ ਹੋਰ ਐਫਆਈਆਰ, ਇੱਕ ਹੋਰ ਪਰਚਾ ਦਰਜ ਹੋ ਗਿਆ। ਔਰ ਇਹਦੇ ਨਾਲ ਨਾਲ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ ਅੱਠ ਹੋਰ ਵੱਡੇ ਅਫਸਰ ਵੀ ਸੀਬੀਆਈ ਦੀ ਰਡਾਰ ਤੇ ਚਲੇ ਗਏ ਨੇ। ਕਿਸੇ ਵੀ ਟਾਈਮ ਸੀਬੀਆਈ ਉਹਨਾਂ ਵੱਡੇ ਅਫਸਰਾਂ ਤੇ ਕਾਰਵਾਈ ਕਰ ਸਕਦੀ ਹੈ। ਔਰ ਇਹਦੇ ਨਾਲ ਹੀ ਭਗਵੰਤ ਮਾਨ ਸਰਕਾਰ ਨੇ ਵੱਡੀ ਮੀਟਿੰਗ ਸੱਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੱਡੇ ਅਫਸਰਾਂ ਦੀ ਤੇ ਮੰਤਰੀਆਂ ਦੀ ਇੱਕ ਅਹਿਮ ਮੀਟਿੰਗ ਸੱਦੀ ਹੈ। ਤਿੰਨਾਂ ਮੁੱਦਿਆਂ ਤੇ ਗੱਲ ਕਰਦੇ ਹਾਂ, ਤੁਸੀਂ ਵੀ ਆਪਣਾ ਕੀਮਤੀ ਵਿਚਾਰ ਲਿਖਿਓ ਤੇ ਜੇਕਰ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਵੋ। ਅੱਜ ਖਬਰ ਆ ਰਹੀ ਹੈ ਕਿ ਪਹਿਲਾਂ ਤੋਂ ਗ੍ਰਿਫਤਾਰ ਕੀਤੇ DIG ਭੁੱਲਰ ਦੇ ਜਿਹੜਾ ਸਮਰਾਲਾ ਦੇ ਬੌਂਦਲੀ ਦੇ ਵਿੱਚ ਉਹਨਾਂ ਦਾ ਇੱਕ ਫਾਰਮ ਹਾਊਸ ਸੀ, ਉੱਥੇ ਵੀ ਰੇਡ ਵੱਜੀ ਹੈ ਤੇ ਉੱਥੋਂ ਵੀ ਕਈ ਅਜਿਹੀਆਂ ਚੀਜ਼ਾਂ ਮਿਲੀਆਂ ਜਿਨ੍ਹਾਂ ਕਰਕੇ ਲੁਧਿਆਣਾ ਦੇ ਕਸਬਾ ਸਮਰਾਲਾ ਦੇ ਵਿੱਚ DIG ਭੁੱਲਰ ਦੇ ਖਿਲਾਫ ਇੱਕ ਹੋਰ ਕੇਸ ਦਰਜ ਕਰ ਲਿਆ ਗਿਆ ਹੈ, ਪਰਚਾ ਕਰ ਦਿੱਤਾ ਗਿਆ ਹੈ। ਔਰ ਇਹ ਪਰਚਾ ਉਹਨਾਂ ਟਿਕਾਣਿਆਂ ਤੋਂ ਕਈ ਸਾਰੇ ਜਿਹੜੇ ਅਸਲਾ ਤੇ ਕਾਰਤੂਸ ਮਿਲੇ ਨੇ ਔਰ ਕਈ ਸਾਰੀ ਜਿਹੜੀ ਨਜਾਇਜ਼ ਸ਼ਰਾਬ ਮਿਲੀ ਹੈ ਔਰ ਇਹਦੇ ਨਾਲ ਨਾਲ ਕਾਫੀ ਸਾਰੀ ਜਿਹੜੀ ਨਕਦੀ ਹੈ, ਰੁਪਈਏ ਨੇ, ਉਹ ਬਰਾਮਦ ਹੋਏ ਨੇ। ਤਾਂ ਇਸ ਮਾਮਲੇ ਨੂੰ ਲੈ ਕੇ DIG ਭੁੱਲਰ ਦੇ ਉੱਪਰ ਇੱਕ ਹੋਰ ਕੇਸ ਅੱਜ ਦਰਜ ਕਰ ਲਿਆ ਗਿਆ। ਉਧਰ ਜੇਲ੍ਹ ਚੋਂ ਖਬਰ ਆ ਰਹੀ ਹੈ ਕਿ DIG ਭੁੱਲਰ ਜੇਲ੍ਹ ਦੇ ਵਿੱਚ ਬੰਦ ਨੇ ਔਰ ਉਹਨਾਂ ਨੂੰ ਹੁਣ ਤੱਕ ਕੋਈ ਵੀ ਪਰਿਵਾਰਕ ਮੈਂਬਰ ਮੁਲਾਕਾਤ ਕਰਨ, ਮਿਲਣ ਨਹੀਂ ਗਿਆ, ਜੋ ਜਾਣਕਾਰੀ ਮੀਡੀਆ 'ਚ ਆ ਰਹੀ ਹੈ। DIG ਭੁੱਲਰ ਉੱਥੇ ਸਿਰਫ ਇੱਕ ਗੱਦੇ ਤੇ ਸੌਂ ਰਹੇ ਨੇ। ਮਖਮਲੀ ਗੱਦਿਆਂ ਤੇ ਲਗਜ਼ਰੀ ਜ਼ਿੰਦਗੀ ਜਿਉਣ ਵਾਲੇ DIG ਭੁੱਲਰ ਜੇਲ੍ਹ ਦੇ ਵਿੱਚ ਉਹਨਾਂ ਨੂੰ ਰਾਤ ਨੂੰ ਨੀਂਦ ਨਾ ਆਉਣ ਦੀਆਂ ਖਬਰਾਂ ਨੇ, ਪਸਲੇਟੇ ਮਾਰਦੇ ਨੇ, ਸਿੰਪਲ ਜੇਲ੍ਹ ਦੀ ਦਾਲ ਪੀਣੀ ਪੈ ਰਹੀ ਹੈ। ਔਰ ਇਹਦੇ ਨਾਲ ਸਭ ਤੋਂ ਵੱਡੀ ਜਾਣਕਾਰੀ ਆ ਰਹੀ ਹੈ ਕਿ ਪੰਜਾਬ ਦੇ ਕਈ ਸਾਰੇ ਹੋਰ ਵੱਡੇ ਅਫਸਰ ਸੀਬੀਆਈ ਦੀ ਰਡਾਰ ਤੇ ਚਲੇ ਗਏ ਨੇ। ਚੰਡੀਗੜ੍ਹ ਤੋਂ ਛਪਦੇ ਇੱਕ ਅਖਬਾਰ ਨੇ ਔਰ ਦੈਨਿਕ ਭਾਸਕਰ ਨੇ ਇਹ ਜਾਣਕਾਰੀ ਲਿਖੀ ਹੈ ਕਿ ਜਿਹੜੇ DIG ਜਦੋਂ ਫੜੇ ਗਏ ਤੇ ਉਹਨਾਂ ਦੇ ਨਾਲ ਉਹਨਾਂ ਦਾ ਇੱਕ ਦਲਾਲ ਜਿਹੜਾ ਉਹ ਫੜਿਆ ਗਿਆ, ਤਾਂ ਉਹਨਾਂ ਦੀਆਂ ਕਈ ਸਾਰੀਆਂ ਜਿਹੜੀਆਂ WhatsApp chat ਤੇ ਹੋਰ ਚੀਜ਼ਾਂ ਸੀਬੀਆਈ ਨੂੰ ਬਰਾਮਦ ਹੋਈਆਂ, ਕਈ ਲਿਖਤੀ ਜਾਣਕਾਰੀਆਂ ਬਰਾਮਦ ਹੋਈਆਂ, ਜਿਨ੍ਹਾਂ ਤੋਂ ਇਹ ਪਤਾ ਲੱਗਿਆ ਸੀਬੀਆਈ ਨੂੰ ਵੀ ਕਈ ਸਾਰੇ ਹੋਰ ਅਫਸਰ ਵੀ ਅਜਿਹੇ ਹੋ ਸਕਦੇ ਨੇ। ਸੀਬੀਆਈ ਨੇ ਅੰਦਰ ਖਾਤੇ ਕਈ ਸਾਰੇ ਪੰਜਾਬ ਦੇ ਹੋਰ ਵੱਡੇ ਅਫਸਰਾਂ ਦੇ ਖਿਲਾਫ ਵੀ ਜਾਂਚ ਆਰੰਭ ਦਿੱਤੀ ਹੈ, ਕਿਉਂਕਿ ਜਿਹੜਾ ਇਸ DIG ਭੁੱਲਰ ਦਾ ਦਲਾਲ ਜਿਹੜਾ ਫੜਿਆ ਗਿਆ ਕ੍ਰਿਸ਼ਾਨੂ, ਉਹਦੇ ਤੋਂ ਕਈ ਅਜਿਹੇ ਸੁਰਾਗ ਮਿਲ ਰਹੇ ਨੇ ਔਰ ਉਹ ਜਿਹੜਾ ਕ੍ਰਿਸ਼ਾਨੂ ਸੀਗਾ, ਦੱਸਿਆ ਜਾ ਰਿਹਾ ਕਿ ਉਹਦੇ ਸਬੰਧ ਕਈ ਸਾਰੇ ਹੋਰ ਅਫਸਰਾਂ ਦੇ ਨਾਲ ਵੀ ਸੀ। ਜਿਸ ਤਰੀਕੇ ਦੇ ਨਾਲ ਉਹ ਇਸ DIG ਦੇ ਲਈ ਦਲਾਲ ਦਾ ਕੰਮ ਕਰ ਰਿਹਾ ਸੀ, ਰਿਸ਼ਵਤ ਦੇ ਪੈਸਿਆਂ ਦੀ ਉਗਰਾਹੀ ਕਰਨੀ, ਲੋਕਾਂ ਨੂੰ ਡਰਾਉਣਾ ਤੇ ਪੈਸੇ ਕਢਾਉਣੇ, ਇਹ ਕੰਮ ਕਰ ਰਿਹਾ ਸੀ। ਇਸੇ ਹੀ ਤਰ੍ਹਾਂ ਉਹ ਜਿਹੜਾ ਕ੍ਰਿਸ਼ਾਨੂ ਹੈ, ਉਹ ਕਈ ਸਾਰੇ ਹੋਰ ਅਫਸਰਾਂ ਤੇ ਸਿਆਸਤਦਾਨਾਂ ਦੇ ਨਾਲ ਵੀ ਜੁੜਿਆ ਹੋਇਆ ਸੀ ਔਰ ਉਹਨਾਂ ਦੇ ਲਈ ਵੀ ਉਹ ਅਜਿਹਾ ਕੰਮ ਕਰਦਾ ਹੋ ਸਕਦਾ ਹੈ। ਇਸ ਕਰਕੇ ਉਹ ਕ੍ਰਿਸ਼ਾਨੂ ਦੀਆਂ ਨਿਸ਼ਾਨਦੇਹੀਆਂ, ਕ੍ਰਿਸ਼ਾਨੂ ਤੋਂ ਕਈ ਅਜਿਹੇ ਸਬੂਤ ਮਿਲੇ ਨੇ ਸੀਬੀਆਈ ਨੂੰ ਕਿ ਸੀਬੀਆਈ ਜਿਹੜੀ ਆ, ਉਹਨੇ ਹੁਣ ਕਈ ਸਾਰੇ ਹੋਰ ਅਫਸਰਾਂ ਦੇ ਉੱਪਰ ਵੀ ਰਡਾਰ ਲਾ ਦਿੱਤਾ। ਕਿਸੇ ਵੀ ਟਾਈਮ ਪੰਜਾਬ ਦੇ ਤਿੰਨ ਜ਼ਿਲ੍ਹਿਆਂ ਦੇ 8 ਦੇ ਕਰੀਬ ਅਫਸਰ ਜਿਹੜੇ ਨੇ, ਉਹ ਮੀਡੀਆ 'ਚ ਆ ਰਿਹਾ ਕਿ ਸੀਬੀਆਈ ਦੀ ਰਡਾਰ ਤੇ ਨੇ। ਭਗਵੰਤ ਮਾਨ ਸਰਕਾਰ ਇਹ ਸਾਰੇ ਕੁਝ ਨੂੰ ਲੈ ਕੇ ਚਿੰਤਾ 'ਚ ਵੀ ਲੱਗ ਰਹੀ ਹੈ, ਪਰੇਸ਼ਾਨ ਲੱਗ ਰਹੀ ਹੈ। ਪਿਛਲੇ ਦਿਨਾਂ ਤੋਂ ਭਗਵੰਤ ਮਾਨ ਹੋਰਾਂ ਦਾ ਕੋਈ ਵੀ ਬਿਆਨ ਇਹ ਸਾਰੀ ਕਾਰਵਾਈ ਤੇ ਨਹੀਂ ਆਇਆ। ਨਿੱਕੀ ਨਿੱਕੀ ਗੱਲ ਤੇ ਭਗਵੰਤ ਮਾਨ ਬਿਆਨ ਦਿੰਦੇ ਨੇ। ਇੱਥੋਂ ਤੱਕ ਕਿ ਉਹ ਪੱਤਰਕਾਰਾਂ ਦੀਆਂ ਜਿਹੜੀਆਂ ਰਾਜਨੀਤਿਕ ਚਰਚਾਵਾਂ ਨੇ, ਉਹਨਾਂ ਬਾਰੇ ਵੀ ਪਿਛਲੇ ਦਿਨਾਂ 'ਚ ਤਿੱਖੀਆਂ ਟਿੱਪਣੀਆਂ ਕਰ ਚੁੱਕੇ ਨੇ। ਪਰ ਐਡੀ ਵੱਡੀ ਘਟਨਾ ਦੇ ਉੱਪਰ ਭਗਵੰਤ ਮਾਨ ਸਾਹਿਬ, ਉਹਨਾਂ ਦੀ ਸਰਕਾਰ ਦੇ ਸਾਰੇ ਮੰਤਰੀ ਕਬਰਾਂ ਵਾਂਗ, ਸੁਸਰੀ ਵਾਂਗ ਸੌਂ ਕੇ ਚੁੱਪ ਬੈਠੇ ਨੇ। ਔਰ ਅੱਜ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਇੱਕ ਮੀਟਿੰਗ ਸੱਦੀ ਹੈ, ਜਿਹਦੇ ਵਿੱਚ ਕਈ ਸਾਰੇ ਸੀਨੀਅਰ ਅਫਸਰ ਤੇ ਮੰਤਰੀ ਸ਼ਾਮਲ ਹੋ ਸਕਦੇ ਨੇ। ਮੀਟਿੰਗ ਭਾਵੇਂ ਇੱਕ ਰਸਮੀ ਮੀਟਿੰਗ ਦੱਸੀ ਜਾ ਰਹੀ ਹੈ, ਪਰ ਉਹਦੇ ਵਿੱਚ ਕਈ ਕੁਝ ਡਿਸਕਸ ਹੋ ਸਕਦਾ ਹੈ। ਹੁਣ ਤੱਕ ਬਹੁਤ ਸਾਰੇ ਬਿਆਨ DIG ਦੀ ਗ੍ਰਿਫਤਾਰੀ ਦੇ ਉੱਪਰ ਆਏ। ਸੁਖਬੀਰ ਬਾਦਲ ਨੇ ਤਾਂ ਅੱਜ ਇੱਥੋਂ ਤੱਕ ਕਹਿ ਦਿੱਤਾ ਕਿ ਇਹ ਚੱਲ ਕੀ ਰਿਹਾ। ਸੁਖਬੀਰ ਬਾਦਲ ਨੇ ਵੱਡੇ ਸਵਾਲ ਚੁੱਕ ਦਿੱਤੇ ਕਿ ਇੰਨੇ ਵੱਡੇ ਕੇਸ 'ਚ ਫੜੇ ਗਏ DIG ਦਾ ਸੀਬੀਆਈ ਨੇ ਇੱਕ ਦਿਨ ਦਾ ਵੀ ਰਿਮਾਂਡ ਕਿਉਂ ਨਹੀਂ ਲਿਆ? ਉਹਦੇ ਤੋਂ ਬਰਾਮਦਗੀਆਂ ਕਰ ਲਈਆਂ, ਮੀਡੀਆ 'ਚ ਦੱਸਤੀਆਂ, ਪਰ ਸੀਬੀਆਈ ਨੇ ਇੱਕ ਦਿਨ ਦਾ ਵੀ ਰਿਮਾਂਡ ਅਦਾਲਤ ਤੋਂ ਕਿਉਂ ਨਹੀਂ ਮੰਗਿਆ? ਇਹ ਕੀ ਕਾਰਨ ਹੋ ਸਕਦਾ ਹੈ? ਵੱਡਾ ਸਵਾਲ ਸੁਖਬੀਰ ਬਾਦਲ ਹੋਰਾਂ ਨੇ ਖੜ੍ਹਾ ਕੀਤਾ। ਔਰ ਨਾਲ ਦੀ ਨਾਲ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਬਹੁਤ ਵੱਡੇ ਸਵਾਲ ਖੜ੍ਹੇ ਕੀਤੇ। ਉਹਨਾਂ ਨੇ ਕਿਹਾ ਕਿ ਜੇ ਇਸ ਪੱਧਰ ਤੱਕ ਭ੍ਰਿਸ਼ਟਾਚਾਰ ਦਾ ਆਹ ਹਾਲ ਹੈ, ਤਾਂ ਫਿਰ ਬਾਕੀ ਕੀ ਹੋ ਰਿਹਾ ਹੋਏਗਾ? ਨਾਲ ਹੀ ਪੰਜਾਬ ਦੇ ਰਾਜਪਾਲ, ਪੰਜਾਬ ਦੇ ਗਵਰਨਰ ਨੇ ਇਹ ਵੀ ਕਿਹਾ ਵੀ ਸਾਡੇ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਤੇ ਸਰਕਾਰ ਦੀ ਨਜ਼ਰ ਤੋਂ ਇਹ DIG ਬਚਿਆ ਕਿਵੇਂ ਹੋਇਆ ਸੀ ਤੇ ਇੰਨੇ ਵੱਡੇ ਵੱਡੇ ਘਪਲੇ ਸਰਕਾਰ ਦੀ ਨਜ਼ਰ ਚੋਂ, ਲੋਕਲ ਪ੍ਰਸ਼ਾਸਨ ਤੋਂ ਕਿਵੇਂ ਲੁਕੇ ਰਹਿ ਜਾਂਦੇ ਨੇ? ਇਹਦੇ ਉੱਪਰ ਟਿੱਪਣੀਆਂ ਪੰਜਾਬ ਦੇ ਗਵਰਨਰ, ਪੰਜਾਬ ਦੇ ਰਾਜਪਾਲ ਨੇ ਕੀਤੀਆਂ ਨੇ। ਪਰ ਆਮ ਆਦਮੀ ਪਾਰਟੀ ਸਾਰੀ ਚੁੱਪ ਗੜੁੱਪ ਹੈ। ਆਮ ਆਦਮੀ ਪਾਰਟੀ ਬਾਰੇ ਕਈ ਤਰ੍ਹਾਂ ਦੇ ਦੋਸ਼ ਵਿਰੋਧੀਆਂ ਨੇ ਲਾਏ ਨੇ। ਕੁਝ ਨੇ ਕਿਹਾ ਕਿ ਇਹ DIG ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਸਰਕਾਰ ਦਾ ਬੜਾ ਨੇੜਲਾ ਸੀ, ਲਾਡਲਾ ਸੀ, ਇਸ ਕਰਕੇ ਆਮ ਆਦਮੀ ਪਾਰਟੀ ਇਹਦੇ ਉੱਪਰ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੀ। ਜਦੋਂ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਅਮਨ ਅਰੋੜਾ ਹੈ, ਉਹਨਾਂ ਨੂੰ ਪੱਤਰਕਾਰਾਂ ਨੇ ਕਿਸੇ ਹੋਰ ਮੁੱਦੇ ਤੇ ਚੱਲਦੀ ਗੱਲ 'ਚ ਇਹ ਸਵਾਲ ਵੀ ਪੁੱਛ ਲਿਆ ਤਾਂ ਉਹ ਗੋਲਮੋਲ ਗੱਲ ਕਰ ਗਏ। ਉਹ DIG ਦਾ ਨਾਂ ਤੱਕ ਨਹੀਂ ਲਿਆ, DIG ਦੇ ਉੱਪਰ ਉਹ ਕੁਝ ਨਹੀਂ ਬੋਲੇ, ਤਾਂ ਇੱਥੋਂ ਵੀ ਸਵਾਲ ਖੜ੍ਹੇ ਹੋਏ ਨੇ। ਹੁਣ ਦੂਜੇ ਪਾਸੇ ਵੇਖਣਾ ਇਹ ਆ ਕਿ ਸੀਬੀਆਈ ਦੀ ਕਾਰਵਾਈ ਕਿੱਥੋਂ ਕੁ ਤੱਕ ਪਹੁੰਚਦੀ ਹੈ, ਕਿਉਂਕਿ ਜਿਹੜਾ ਖਬਰਾਂ ਦੇ ਵਿੱਚ ਆ ਰਿਹਾ ਕਿ ਪੰਜਾਬ ਦੇ ਹੋਰ ਵੀ ਕਈ ਅਫਸਰ ਜਿਹੜੇ ਨੇ ਉਹ ਸੀਬੀਆਈ ਦੀ ਰਡਾਰ ਤੇ ਨੇ, ਸੀਬੀਆਈ ਉਹਨਾਂ ਤੇ ਕਾਰਵਾਈ ਕਰ ਸਕਦੀ ਹੈ। ਤਾਂ ਵੇਖਣਾ ਕਿ ਸੀਬੀਆਈ ਹੁਣ ਕਿੱਥੋਂ ਕੁ ਤੱਕ ਜਾਂਦੀ ਹੈ। ਜੇ ਇੱਕ ਆਮ ਅੰਦਾਜ਼ੇ ਦੀ ਗੱਲ ਕਰੀਏ ਤਾਂ ਵੱਡੀ ਗਿਣਤੀ ਅਫਸਰ, ਪੁਲਿਸ ਅਫਸਰ ਤੇ ਸਿਵਲ ਅਫਸਰ, ਉਹਨਾਂ ਨੇ ਬਹੁਤ ਜ਼ਿਆਦਾ ਜਾਇਦਾਦਾਂ ਬਣਾਈਆਂ ਨੇ। ਜੇ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਿੰਨੀਆਂ ਸਹੂਲਤਾਂ ਉਹ ਤੇ ਉਹਨਾਂ ਦੇ ਪਰਿਵਾਰ ਲੈ ਰਹੇ ਨੇ, ਜਿੱਦਾਂ ਦੀ ਉਹ ਲਾਈਫ, ਗੱਡੀਆਂ, ਕੋਠੀਆਂ, ਬੰਗਲੇ ਦੇ ਵਿੱਚ ਰਹਿੰਦੇ ਨੇ, ਤਾਂ ਇੰਨੀ ਤਨਖਾਹ ਤਾਂ ਉਹਨਾਂ ਦੀ ਨਹੀਂ ਹੁੰਦੀ ਕਿ ਉਹ ਇਹੋ ਜਿਹੀ ਲਾਈਫ ਜਿਉਂ ਕੇ ਤੇ ਬਾਅਦ 'ਚ ਕਰੋੜਾਂ ਰੁਪਈਏ ਵੀ ਜੋੜ ਸਕਣ, ਜਿਵੇਂ DIG ਦੇ ਕੋਲੋਂ ਬਰਾਮਦ ਹੋਏ ਨੇ। ਪਾਲੀ ਭੁਪਿੰਦਰ ਨੇ ਇਹਦੇ ਉੱਪਰ ਬੜੀ ਵੱਡੀ ਟਿੱਪਣੀ ਕੀਤੀ ਹੈ। ਪਾਲੀ ਭੁਪਿੰਦਰ ਨੇ ਕਿਹਾ ਕਿ ਮੈਂ ਤਾਂ ਚਾਹੂੰਗਾ ਵੀ ਇੱਕ ਵਾਰ ਮੇਰੀ ਜ਼ਿੰਦਗੀ 'ਚ ਇਹੋ ਜਿਹਾ ਸੀਨ ਆਵੇ। ਅਸਲ 'ਚ ਉਹਨਾਂ ਨੇ ਵਿਅੰਗਾਤਮਕ ਟਿੱਪਣੀ ਕੀਤੀ ਹੈ। ਪਾਲੀ ਭੁਪਿੰਦਰ ਪੰਜਾਬ ਦੇ ਨਾਮਵਰ ਨਾਟਕਕਾਰ ਨੇ ਤੇ ਪਾਲੀ ਭੁਪਿੰਦਰ ਨੇ ਕਿਹਾ, ਉਹ ਕਹਿੰਦੇ, ਮਿਹਨਤ ਮੈਂ ਵੀ ਬਹੁਤ ਕੀਤੀ ਹੈ, ਪੜ੍ਹਾਈ ਬਹੁਤ ਕੀਤੀ ਹੈ, ਬਹੁਤ ਹਜ਼ਾਰਾਂ ਕਿਤਾਬਾਂ ਪੜ੍ਹੀਆਂ ਨੇ, ਪਤਾ ਨਹੀਂ ਕਿੰਨਾ ਕੁਝ ਲਿਖਿਆ ਤੇ ਕਿੰਨਾ ਕੁਝ ਪੜ੍ਹਾਇਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਉਹ ਇੱਕ ਬਹੁਤ ਉੱਚ ਅਹੁਦੇ ਦੇ ਉੱਪਰ ਪੜ੍ਹਾਉਂਦੇ ਨੇ। ਤਾਂ ਉਹ ਕਹਿੰਦੇ, ਮੇਰੇ ਕੋਲੋਂ ਤਾਂ ਕੁਝ ਨਹੀਂ ਜੁੜਿਆ। ਪਾਲੀ ਭੁਪਿੰਦਰ ਨੇ ਲਿਖਿਆ, ਉਹ ਕਹਿੰਦੇ, ਪਿਛਲੇ ਦਿਨੀਂ ਇੱਕ 6-7 ਹਜ਼ਾਰ ਦੀ ਪੈਂਟ ਲੈਣ ਦੇ ਲਈ ਮੈਂ ਕਈ ਟਾਈਮ ਇੰਤਜ਼ਾਰ ਕੀਤਾ ਤੇ ਫਿਰ ਮੈਂ ਲੈ ਲਈ ਆ। ਪਰ ਉਹ ਕਹਿੰਦੇ ਐਦਾਂ ਜਿਹੜੇ 7-7, 8-8 ਕਰੋੜ ਰੁਪਈਆ DIG ਕੋਲੋਂ ਨਿਕਲਿਆ, ਕਰੋੜਾਂ ਦੀਆਂ ਕੋਠੀਆਂ ਨੇ, ਤਾਂ ਇਹ ਸਾਰਾ ਕੁਝ ਜਿਹੜਾ ਇਹ ਕਿਵੇਂ ਬਣ ਜਾਂਦਾ, ਇਹ ਤੁਸੀਂ ਸਾਰੇ ਭਲੀ ਭਾਂਤ ਜਾਣਦੇ ਹੋ, ਇੱਥੇ ਦੱਸਣ ਦੀ ਲੋੜ ਨਹੀਂ। ਹੁਣ ਇੱਕ ਅੰਮ੍ਰਿਤਸਰ ਤੋਂ ਇੱਕ ਅੰਗਰੇਜ਼ੀ ਅਖਬਾਰ ਦੇ ਪੱਤਰਕਾਰ ਕਮਲਪ੍ਰੀਤ ਬਰਾੜ ਨੇ, ਉਹਨਾਂ ਨੇ ਅੱਜ ਇੱਕ ਮੁੱਦੇ ਤੇ ਧਿਆਨ ਦਵਾਇਆ। ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਕਿਹਾ, ਉਹ ਕਹਿੰਦੇ ਕਿ ਜਿਹੜਾ ਇਸ ਤੋਂ ਪਹਿਲਾਂ ਇੱਕ DIG ਹੁੰਦਾ ਸੀਗਾ ਕੁਲਤਾਰ ਸਿੰਘ, ਉਹਦੇ ਉੱਪਰ ਵੀ ਬੜੇ ਵੱਡੇ ਦੋਸ਼ ਸੀਗੇ। ਬਾਅਦ ਚ ਅਦਾਲਤ ਨੇ ਉਹਨੂੰ ਸਜ਼ਾ ਵੀ ਦਿੱਤੀ, ਪਰ ਉਹ DIG ਦੇ ਅਹੁਦੇ ਤੋਂ ਰਿਟਾਇਰ ਹੋਇਆ। ਉਹਦੇ ਉੱਪਰ ਜਿਹੜੇ ਵੱਡੇ ਦੋਸ਼ ਲੱਗੇ ਸੀ, ਉਹਦੇ ਵਿੱਚ ਉਸ ਟਾਈਮ ਦੇ ਜਿਹੜੇ DGP ਸੀ, ਇੱਕ ਸਰਬਜੀਤ ਸਿੰਘ ਵਿਰਕ ਤੇ ਬਾਅਦ ਦੇ ਵਿੱਚ ਜਿਹੜੇ ਸੁਮੇਧ ਸੈਣੀ, ਉਹਨਾਂ ਦੋਨਾਂ ਨੇ ਉਸ ਕੁਲਤਾਰ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਸੀ। ਮਾਮਲਾ ਕੀ ਸੀ? ਉਹ ਦੱਸਦਾ ਹੈ ਕਿ ਇੱਕ ਪਰਿਵਾਰ, ਪੂਰਾ ਪਰਿਵਾਰ ਆਤਮ ਹੱਤਿਆ ਕਰ ਗਿਆ ਸੀਗਾ ਔਰ ਉਹ ਕੰਧਾਂ ਦੇ ਉੱਪਰ ਲਿਖ ਕੇ ਗਏ ਸੀ ਕਿ ਅਸੀਂ ਇਹ ਜਿਹੜਾ ਕੁਲਤਾਰ SSP ਸੀ ਉਸ ਟਾਈਮ ਉਹ, ਬਈ ਇਹਨੇ ਸਾਨੂੰ ਇੰਨਾ ਕੁ ਤੰਗ ਕੀਤਾ ਵੀ ਅਸੀਂ ਇਹਦੇ ਤੋਂ ਤੰਗ ਆ ਕੇ ਸਾਰਾ ਪਰਿਵਾਰ ਆਤਮ ਹੱਤਿਆ ਕਰ ਰਹੇ ਹਾਂ। ਤੇ ਉਹ ਲਿਖਦਾ, ਉਸ ਤੋਂ ਬਾਅਦ ਇਨਕੁਆਰੀ ਚੱਲੀ। ਪਹਿਲਾਂ ਜਿਹੜੇ DGP ਸੀ ਉਸ ਟਾਈਮ ਦੇ, ਉਹਨਾਂ ਨੇ ਇਨਕੁਆਰੀ ਦੇ ਵਿੱਚ ਉਹ ਜਿਹੜਾ SSP ਸੀਗਾ ਕਰਤਾਰ, ਉਹਦੇ ਉੱਪਰ ਬੜੀਆਂ ਸੀਰੀਅਸ ਟਿੱਪਣੀਆਂ ਕੀਤੀਆਂ ਕਿ ਹਾਂ, ਇਹਦੇ ਬਾਰੇ ਸਾਨੂੰ ਇਹ ਜਾਣਕਾਰੀ ਮਿਲੀ ਹੈ, ਇਹ ਠੀਕ ਕੰਮ ਨਹੀਂ ਕਰ ਰਿਹਾ ਔਰ ਲੋਕਾਂ ਨੂੰ ਐਦਾਂ ਹੀ ਪਰੇਸ਼ਾਨ ਕਰ ਰਿਹਾ। ਉਹਦੇ ਕੇਸ ਦੇ ਵਿੱਚ ਉਹਨਾਂ ਨੇ ਕਾਫੀ ਹੱਦ ਤੱਕ ਠੀਕ ਪੜਤਾਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਹੀ ਸਰਬਜੀਤ ਸਿੰਘ ਵਿਰਕ DGP Punjab ਦੇ ਬਣੇ, ਉਹਨਾਂ ਨੇ ਉਸ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਔਰ ਉਸ ਤੋਂ ਬਾਅਦ ਜਦੋਂ ਸੁਮੇਧ ਸੈਣੀ ਪੰਜਾਬ ਦੇ DGP ਬਣੇ, ਉਹਨਾਂ ਨੇ ਵੀ ਉਹਨੂੰ ਪੂਰੀ ਤਰ੍ਹਾਂ ਬਚਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਉਹ ਰਾਸ਼ਟਰਪਤੀ ਅਵਾਰਡ ਨਾਲ ਵੀ ਸਨਮਾਨਿਤ ਹੋਇਆ, ਜਿਹਦੇ ਉੱਪਰ ਇੱਕ ਪਰਿਵਾਰ ਦੀ ਖੁਦਕੁਸ਼ੀ ਦੇ ਦੋਸ਼ ਸੀਗੇ ਔਰ ਉਹਦੇ ਨਾਲ ਉਹਨੂੰ SSP ਤੋਂ ਤਰੱਕੀ ਦੇ ਕੇ DIG ਵੀ ਬਣਾਇਆ ਗਿਆ। ਤਾਂ ਫਿਰ ਬਾਅਦ ਦੇ ਵਿੱਚ 2020 ਦੇ ਵਿੱਚ ਜਾ ਕੇ ਅਦਾਲਤ ਵੱਲੋਂ ਸਜ਼ਾ ਹੋਈ ਸੀ। ਤਾਂ ਉਸ ਮਾਮਲੇ ਦੀ ਕਹਾਣੀ ਨੂੰ ਪੇਸ਼ ਕਰਕੇ ਲਿਖਿਆ ਗਿਆ ਕਿ ਆਹ ਕੁਛ ਚੱਲਦਾ ਭਾਈ ਪੰਜਾਬ ਦੇ ਅੰਦਰ, ਪੁਲਿਸ ਦੇ ਅੰਦਰ, ਕਿਵੇਂ ਸੀਨੀਅਰ ਅਫਸਰ ਸੀਨੀਅਰ ਅਫਸਰਾਂ ਨੂੰ ਬਚਾਉਂਦੇ ਨੇ। ਇਸ ਮਾਮਲੇ ਦੇ ਵਿੱਚ ਪੰਜਾਬ ਸਾਰੇ ਨੇ ਬੜੀ ਵੱਡੀ ਐਗਜ਼ਾਮਪਲ ਦੇ ਵੇਖੀ ਹੈ, ਜਦੋਂ ਕੁਝ ਪੁਲਿਸ ਅਫਸਰਾਂ ਨੇ ਕਰਨਲ ਬਾਠ ਨੂੰ ਪਟਿਆਲੇ ਬਹੁਤ ਬੁਰੀ ਤਰ੍ਹਾਂ ਕੁੱਟਤਾ ਸੀ। ਤਾਂ ਉਹ ਜਿਹੜੇ ਚਾਰ ਇੰਸਪੈਕਟਰਾਂ ਨੇ ਬਹੁਤ ਬੁਰੀ ਤਰ੍ਹਾਂ ਕਰਨਲ ਨੂੰ ਕੁੱਟਿਆ, ਬਾਂਹ ਤੋੜੀ, ਉਹਦੇ ਪੁੱਤ ਨੂੰ ਸੱਟਾਂ ਲਾਈਆਂ ਕੁੱਟ ਕੇ, ਉਹਨਾਂ ਨੂੰ ਬਚਾਉਣ ਦੇ ਲਈ ਪੁਲਿਸ ਨੇ ਬਹੁਤ ਵਾਹ ਲਾਈ। ਇੱਥੋਂ ਤੱਕ ਕਿ ਉਸ ਟਾਈਮ ਪਟਿਆਲਾ ਦੇ SSP Nanak Singh ਦੇ ਉੱਪਰ ਵੱਡੇ ਦੋਸ਼ ਕਰਨਲ ਬਾਠ ਦੀ ਪਤਨੀ ਨੇ ਤੇ ਪਰਿਵਾਰ ਨੇ ਲਾਏ ਸੀ ਵੀ ਇਹ ਬਿਲਕੁਲ ਉਹਨਾਂ ਦੇ ਨਾਲ ਮਿਲਿਆ ਹੋਇਆ। ਤੁਸੀਂ ਸਾਰਿਆਂ ਨੇ ਵੇਖਿਆ ਸੀ ਕਿਵੇਂ ਕਰਨਲ ਬਾਠ ਵਾਲੇ ਮਾਮਲੇ 'ਚ ਪਹਿਲਾਂ ਤਾਂ ਪਰਚਾ ਹੀ, FIR ਹੀ ਦਰਜ ਨਹੀਂ ਸੀ ਕਰਦੇ, ਫਿਰ ਉਹ ਕੀਤੀ ਤਾਂ ਉਹ ਗੁੰਮਨਾਮ ਜਿਹਾ ਕਰਤੀ, ਉਹ ਵਿੱਚ ਕਿਸੇ ਦਾ ਨਾਂ ਹੀ ਨਾ ਨਸ਼ਰ ਕਰਨ।
ਫਿਰ ਜਦੋਂ FIR ਸਾਹਮਣੇ ਆਈ, ਪਤਾ ਲੱਗਿਆ ਵੀ ਇਹ ਤਾਂ ਪੁਲਿਸ ਨੇ ਇੱਕ ਢਾਬੇ ਵਾਲੇ ਦੇ ਬਿਆਨਾਂ ਦੇ ਆਧਾਰ ਤੇ ਕਰਾਤੀ ਹੈ, ਜਿਹੜੇ ਕਿ ਬਿਲਕੁਲ ਲੱਸੀ ਜਿਹੇ ਬਿਆਨ ਦਰਜ ਕਰਾਤੇ ਆ ਤੇ ਢਾਬੇ ਵਾਲਾ ਪੁਲਿਸ ਤੋਂ ਪਹਿਲਾਂ ਹੀ ਡਰਦਾ ਪਿਆ, ਜਦੋਂ ਮਰਜ਼ੀ ਉਹਨੂੰ ਗਵਾਹ ਵਜੋਂ ਮੁਕਰਾ ਦਿੱਤਾ ਜਾਊਗਾ, ਬਦਲਾ ਦਿੱਤਾ ਜਾਊਗਾ। ਫਿਰ ਹਾਈ ਕੋਰਟ ਉਹਦੇ 'ਚ ਐਂਟਰ ਹੋਈ। ਹਾਈ ਕੋਰਟ ਦੇ ਹੁਕਮਾਂ ਤੇ ਫਿਰ ਕਰਨਲ ਬਾਠ ਪੀੜਤ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਉਹ ਪਰਚਾ, ਉਹ FIR ਹੋਈ ਸੀ। ਤੁਸੀਂ ਦੇਖੋ ਕਿੰਨਾ ਕੁਝ ਉਸ ਮਾਮਲੇ ਨੇ ਲੋਕਾਂ ਨੂੰ ਸਾਫ਼ ਕਰਤਾ ਵੀ ਪੁਲਿਸ ਪੁਲਿਸ ਵਾਲਿਆਂ ਨੂੰ ਬਚਾਉਣ ਲਈ ਕਿਸ ਹੱਦ ਤੱਕ ਜਾਂਦੀ ਹੈ। ਔਰ ਉਸ ਮਾਮਲੇ 'ਚ ਵੀ ਭਗਵੰਤ ਮਾਨ ਸਰਕਾਰ ਤੇ ਸਵਾਲ ਖੜ੍ਹੇ ਹੋਏ ਸੀ, ਕਿਉਂਕਿ ਕਰਨਲ ਬਾਠ ਵਾਲੇ ਮਾਮਲੇ 'ਚ ਵੀ ਭਗਵੰਤ ਮਾਨ ਸਾਹਿਬ ਬਿਲਕੁਲ ਚੁੱਪ ਰਹੇ ਸੀ, ਜਿਵੇਂ ਉਹਨਾਂ ਨੂੰ ਪਤਾ ਪੁਤਾ ਹੀ ਨਹੀਂ ਕੀ ਹੋਈ ਜਾਂਦਾ। ਉਹ ਉਦੋਂ ਬਾਹਲੇ ਕਾਮੇ ਬਣ ਜਾਂਦੇ ਨੇ ਫਿਰ। ਅੱਗੇ ਪਿੱਛੇ ਨਿੱਕੀ ਨਿੱਕੀ ਗੱਲ ਤੇ ਬਿਆਨ ਦੇਣ ਵਾਲੇ ਭਗਵੰਤ ਮਾਨ ਸਾਹਿਬ, ਜਦੋਂ ਕੋਈ ਐਦਾਂ ਦੀ ਘਟਨਾ ਵਾਪਰ ਜੇ ਜਿਹਤੇ ਲੋਕ ਉਹਨਾਂ ਦਾ ਬਿਆਨ ਸੁਣਨਾ ਚਾਹੁੰਦੇ ਹੁੰਦੇ ਨੇ, ਉਦੋਂ ਭਗਵੰਤ ਮਾਨ ਸਾਹਿਬ ਬਹੁਤ ਬਿਜੀ ਹੋ ਜਾਂਦੇ ਨੇ, ਬੜੇ ਕਾਮੇ ਬਣ ਜਾਂਦੇ ਨੇ। ਜਿਵੇਂ ਹੁਣ DIG ਭੁੱਲਰ ਦੇ ਮਾਮਲੇ 'ਚ ਉਹਨਾਂ ਕੋਲ ਵਿਹਲ ਨਹੀਂ ਕਿ ਉਹ ਕੋਈ ਟਿੱਪਣੀ ਕਰਨ, ਕੋਈ ਬਿਆਨ ਦੇਣ। ਪੁਲਿਸ ਦੇ ਮਾਮਲੇ 'ਚ ਪਤਾ ਨਹੀਂ ਕੀ ਚੱਕਰ ਹੈ, ਭਗਵੰਤ ਮਾਨ ਸਾਹਿਬ ਚੁੱਪ ਵੱਟ ਜਾਂਦੇ ਨੇ, ਕੋਈ ਬਿਆਨ ਨਹੀਂ ਦਿੰਦੇ। ਤੇ ਹੁਣ ਸਾਰਾ ਕੇਸ CBI ਦੇ ਹੱਥ ਹੈ। ਪੰਜਾਬ ਉਡੀਕ ਰਿਹਾ ਕਿ CBI ਇਸ ਕੇਸ ਦੇ ਵਿੱਚ ਕੀ ਨਿਤਾਰਾ ਕਰੇਗੀ ਔਰ ਹੋਰ ਕਿੰਨੇ ਕੁ ਜਿਹੜੇ ਅਫਸਰ ਨੇ, ਉਹਨਾਂ ਦੀ ਜਾਂਚ CBI ਕਰਕੇ ਉਹਨਾਂ ਨੂੰ ਸਾਹਮਣੇ ਲੈ ਕੇ ਆਏਗੀ। ਇਹ ਵੇਖਣਾ ਜ਼ਰੂਰੀ ਹੈ। ਪੰਜਾਬ ਦੇਖ ਰਿਹਾ। ਤੁਸੀਂ ਆਪਣਾ ਵਿਚਾਰ ਇਸ ਬਾਰੇ ਲਿਖ ਦੇਣਾ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV। ਬਹੁਤ ਮਿਹਰਬਾਨੀ, ਸ਼ੁਕਰੀਆ।